ਕੀ ਨਾਮ ਹੈ?
ਮੇਰਾ ਨਾਮ ਗਗਨਦੀਪ ਕੌਰ ਹੈ ਜੀ।
ਗਗਨ, ਤੁਹਾਨੂੰ ਜਿਹੜਾ ਹਿੱਸਾ ਦਵਾਉਣ ਨੂੰ ਲੈ ਕੇ ਲੱਗਿਆ ਇਹ ਧਰਨਾ?
ਹਾਂਜੀ ਵੀਰੇ।
ਮਾਮਲਾ ਕੀ ਹੈ ਪੂਰਾ?
ਮਾਮਲਾ ਵੀਰੇ ਇਹ ਮੇਰੇ ਮੇਰੇ ਸੱਸ ਸਹੁਰੇ ਨਾਲ ਮੇਰਾ ਮਤਲਬ ਉਹ ਚੱਲ ਰਿਹਾ ਜੀ। ਪਹਿਲਾਂ ਮੈਂ ਦੋ ਹਜ਼ਾਰ ਤਿੰਨ 'ਚ ਮੇਰੀ ਸ਼ਾਦੀ ਹੋਈ ਸੀ ਜੀ। ਉਸ ਤੋਂ ਬਾਅਦ ਮੇਰੇ ਦੋ ਬੱਚੀਆਂ ਹੋਈਆਂ ਨੇ ਜੀ। ਤੇ ਉਸ ਤੋਂ ਬਾਅਦ ਜੀ ਮੈਂ ਮੇਰੇ ਘਰ ਵਾਲਾ ਕੁਛ ਸ਼ਰਾਬ ਸ਼ਰੂਬ ਪੀਣ ਕਰਕੇ, ਮੈਨੂੰ ਖਰਚਾ ਗੁਜ਼ਾਰਾ ਨਾ ਦੇਣ ਕਰਕੇ ਜੀ ਸਾਡਾ ਉਹ ਰਿਹਾ ਜੀ ਆਪਸ ਵਿੱਚ ਜੀ। ਹੁਣ ਮੈਂ ਆ ਗਈ ਜੀ, ਆ ਕੇ ਮੈਨੂੰ ਪੰਚਾਇਤ ਨੇ।
ਤੁਹਾਡੇ ਘਰ ਵਾਲੇ ਦੀ ਮੌਤ ਹੋ ਗਈ?
ਹਾਂਜੀ, ਦੋ ਹਜ਼ਾਰ ਉੱਨੀ ਚ ਉਹਨਾਂ ਦੀ ਡੈਥ ਹੋ ਗਈ ਜੀ। ਉਸ ਤੋਂ ਬਾਅਦ ਜੀ ਮੈਂ ਇੱਥੇ ਹੁਣ ਆ ਗਈ ਜੀ ਆਪਦੀਆਂ ਬੱਚੀਆਂ ਨੂੰ ਲੈ ਕੇ। ਮੈਨੂੰ ਪਿੰਡ ਨੇ ਮੇਰੀ ਸੱਸ ਦੀ ਸਹਿਮਤੀ ਨਾਲ ਇੱਕ ਕਮਰਾ ਦਵਾਇਆ ਸੀਗਾ ਜੀ। ਉਹ ਕਮਰੇ ਦੇ ਵਿੱਚ ਮੈਂ ਚਾਰ ਮਹੀਨੇ ਰਹੀ ਜੀ। ਚਾਰ ਮਹੀਨਿਆਂ ਦੇ ਬਾਅਦ ਉਹਨਾਂ ਨੇ ਪੁਲਿਸ ਦੇ ਅ, ਸਹਾਰੇ ਨਾਲ ਮੈਨੂੰ ਘਰੋਂ ਕੱਢਤਾ ਜੀ। ਮੇਰੇ ਕਮਰੇ ਨੂੰ ਜਿੰਦੇ ਲਾਤੇ ਜੀ। ਮੇਰਾ ਜਿਹੜਾ ਸਮਾਨ ਸੀਗਾ ਉੱਥੇ ਤੇ ਮੇਰੀ ਬੇਟੀ ਦੇ ਸਰਟੀਫਿਕੇਟ ਸੀਗੇ ਜੀ, ਤੇ ਮੇਰਾ ਜਿਹੜਾ ਕੋਈ ਕੀਮਤੀ ਗਹਿਣਾ, ਕੋਈ ਪੈਸਾ, ਸਾਰਾ ਇਹਨਾਂ ਨੇ ਜ਼ਬਤ ਕਰ ਲਿਆ ਜੀ, ਏਸੀ ਤੋਂ ਲਾ ਕੇ, ਮੀਟਰ ਤੋਂ ਲਾ ਕੇ ਜੀ। ਤੇ ਹੁਣ ਜੀ ਮੈਨੂੰ ਇਨਸਾਫ ਦਿਵਾਉਣ ਦੇ ਵਾਸਤੇ ਜਥੇਬੰਦੀ ਪਹੁੰਚੀ ਹੈ ਜੀ ਸਿੱਧੂਪੁਰੀ। ਮੇਰਾ ਨਗਰ ਦੇਲਾ ਸੀ ਜੀ, ਸਰਪੰਚ ਮੈਂਬਰ ਚੂਲੜ ਤੋਂ ਸਰਪੰਚ ਸਾਹਿਬ, ਬਿੱਲਾ ਸਰਪੰਚ ਸਾਹਿਬ, ਉਹਨਾਂ ਨੇ ਮੈਨੂੰ ਬਿਠਾਇਆ ਸੀ। ਉਹ ਮੇਰੀ ਮਦਦ ਕਰ ਰਹੇ ਨੇ ਜੀ। ਇਹਨਾਂ ਨੇ ਸਾਰਿਆਂ ਤੇ ਸਾਡੇ ਤੇ ਝੂਠੇ ਪਰਚੇ ਦਰਜ ਕਰਤੇ ਜੀ ਪੁਲਿਸ ਨੇ।
ਕੋਈ ਜ਼ਮੀਨ ਜਾਇਦਾਦ ਵੀ ਹੈਗੀ ਹੈ ਤੁਹਾਡੇ ਸਹੁਰੇ ਕੋਲ? ਉਹਦੇ ਚੋਂ ਹਿੱਸਾ ਮਿਲਿਆ ਤੁਹਾਨੂੰ ਕੋਈ?
ਹਾਂਜੀ, ਮੇਰੇ- ਹਾਂਜੀ, ਜ਼ਮੀਨ ਦੇ ਨੌ ਸਵਾ ਨੌ ਕਿੱਲੇ ਹੈਗੇ ਨੇ ਜੀ ਮੇਰੇ ਸਹੁਰਾ ਸਾਹਿਬ ਕੋਲੇ, ਪਰ ਮੈਨੂੰ ਹਿੱਸਾ ਦੇ ਨਹੀਂ ਰਹੀ ਜੀ ਉਹ। ਹਾਂਜੀ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਕਰ ਰਹੇ ਹਾਂ ਜੀ, ਇੱਕ ਤਾਂ ਜੀ ਮੇਰੇ ਦੇਲੇ ਸੀ ਇਹ ਨਗਰ ਦੇ, ਸਾਡੇ ਜਿਹੜੇ ਝੂਠੇ ਪਰਚੇ ਦਰਜ ਹੋਏ ਨੇ ਉਹ ਰੱਦ ਹੋਣੇ ਚਾਹੀਦੇ ਨੇ ਜੀ। ਮੇਰੇ ਸਾਰੇ ਜਿਹੜਾ ਵੀ ਇਹਨਾਂ ਨੇ ਮੇਰਾ ਸਮਾਨ ਜ਼ਬਤ ਕਰਿਆ, ਮੇਰਾ ਲਾ ਕੇ ਬੇਟੀ ਦੇ ਸਰਟੀਫਿਕੇਟ, ਇਹ ਸਾਰੀਆਂ ਚੀਜ਼ਾਂ ਮੈਨੂੰ ਦਵਾਈਆਂ ਜਾਣ ਜੀ। ਇੱਕ ਸਾਡੇ ਪਰਚੇ ਰੱਦ ਹੋਣ ਜੀ, ਮੇਰੀ ਇਹੀ ਬੇਨਤੀ ਹੈ ਜੀ।
ਕੀ ਨਾਮ ਹੈ?
ਰਾਮਫਲ ਸਿੰਘ ਝਲੂਰ, ਬਲਾਕ ਜਨਰਲ ਸਕੱਤਰ ਲਹਿਰਾ ਬੀਕੇਯੂ ਏਕਤਾ ਸਿੱਧੂਪੁਰ।
ਮੂਨਕ ਥਾਣੇ ਅੱਗੇ ਧਰਨਾ ਲਾਇਆ, ਮਾਮਲਾ ਕੀ ਹੈ?
ਇਹ ਪਿਛਲੇ ਦਿਨੀ ਆਪਣਾ ਪਿੰਡ ਦੇਲਾ ਸੀਹਾਂ ਦੇ ਵਿੱਚ ਜੋ ਇੱਕ ਵਿਧਵਾ ਨੂੰਹ ਹੈ, ਗਗਨਦੀਪ ਕੌਰ ਉਸ ਦਾ ਨਾਮ ਹੈ, ਉਸ ਨੂੰ ਇਨਸਾਫ ਦਿਵਾਉਣ ਦੇ ਲਈ ਉਹਦੇ ਸਹੁਰੇ ਤੋਂ, ਜੋ ਕਿ ਉਸ ਨੂੰ ਬਣਦਾ ਹੱਕ ਨਹੀਂ ਦੇ ਰਿਹਾ ਸੀ, ਉਸ ਦੇ ਦੋ ਲੜਕੀਆਂ ਨੇ, ਉਸ ਨੂੰ ਇਨਸਾਫ ਦਿਵਾਉਣ ਦੇ ਲਈ ਪਿੰਡ ਨਗਰ ਵੱਲੋਂ ਉਸ ਧੀ ਨੂੰ ਉਰੇ ਵਸਾਇਆ ਗਿਆ, ਪਰ ਉੱਥੇ ਪੁਲਿਸ ਪ੍ਰਸ਼ਾਸਨ ਉਹਦੇ ਸਹੁਰੇ ਦੀ ਸ਼ਹਿ ਦੇ ਉੱਤੇ ਜੋ ਉਹ ਤਸ਼ੱਦਦ ਕੀਤਾ ਹੈ, ਪਿੰਡ ਦੇ ਵਿੱਚ ਜਾ ਕੇ ਗੁੰਡਾਗਰਦੀ ਕੀਤੀ ਹੈ ਪੁਲਿਸ ਪ੍ਰਸ਼ਾਸਨ ਨੇ, ਜੋ ਝੂਠੇ ਪਰਚੇ ਪਾਏ ਗਏ, ਸਾਬਕਾ ਸਰਪੰਚ ਹੈ, ਮੌਜੂਦਾ ਸਰਪੰਚ ਹੈ, ਹੋਰ ਪਿੰਡ ਦੇ ਮੋਹਤਬਰ ਅ, ਕਿਸ- ਅ, ਭਰਾ ਹੈ ਸਾਰੇ, ਉਹਨਾਂ ਦੇ ਪਰਚੇ ਪਾਏ ਗਏ। ਉਹਨਾਂ ਨੂੰ ਅਸੀਂ ਰੱਦ ਕਰਾਉਣ ਦੇ ਲਈ ਪਿੱਛੇ ਦੋ ਤਿੰਨ ਮਹੀਨੇ ਹੋ ਗਏ ਜਿਹੜਾ ਪੁਲਿਸ ਪ੍ਰਸ਼ਾਸਨ ਨਾਲ ਅਸੀਂ ਮੀਟਿੰਗਾਂ ਕਰਦੇ ਆ ਰਹੇ ਹਾਂ, ਹਾਂਜੀ ਅੱਜ ਕਰਦੇ ਹਾਂ ਰੱਦ, ਹਾਂਜੀ ਅੱਜ ਕਰਦੇ ਹਾਂ, ਪਰ ਸਾਨੂੰ ਮਜਬੂਰੀ ਬਸ ਅੱਜ ਜਿਹੜਾ ਇਸ ਥਾਣੇ ਦਾ ਜਿਹੜਾ ਘਿਰਾਓ ਆ, ਸਾਨੂੰ ਮਜਬੂਰੀ ਬਸ ਕਰਨਾ ਪਿਆ ਹੈ।
ਕਦੋਂ ਤੱਕ ਜਾਰੀ ਰਹੇਗਾ?
ਇਹ ਸਾਡਾ ਜਿੰਨਾ ਤੱਕ ਉਹਨਾਂ ਭਰਾਵਾਂ ਦੇ ਪਰਚੇ ਰੱਦ ਨਹੀਂ ਹੁੰਦੇ, ਉਸ ਧੀ ਨੂੰ ਇਨਸਾਫ ਨਹੀਂ ਮਿਲਦਾ ਹੈਗਾ, ਉਹਨਾਂ ਤੱਕ ਇਹ ਸਾਡਾ ਜਿਹੜਾ ਇਹ ਧਰਨਾ ਚੱਲੇਗਾ।
ਅਗਲਾ ਕੋਈ ਪ੍ਰੋਗਰਾਮ?
ਅਗਲਾ ਸਾਡਾ ਜਿਹੜਾ ਪ੍ਰੋਗਰਾਮ ਹੈ ਪਰਸੋਂ ਦਾ, ਪਰਸੋਂ ਅਸੀਂ ਇਹ ਰੋਡ ਆ ਜਿਹੜਾ ਬਿਲਕੁਲ ਇਹ ਬੰਦ ਕਰ ਦਿਆਂਗੇ, ਕਿਉਂਕਿ ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਇਹ ਜਿਹੜੀਆਂ ਸਾਡੀਆਂ ਕਾਲਾਂ ਨੇ ਚੱਲਦੀਆਂ ਰਹਿਣਗੀਆਂ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਹੈ, ਹਲੇ ਬੇਸਿੱਟਾ ਨਿਕਲੀ ਹੈ। ਉਹ ਤਾਂ ਇੱਕ ਆਪਦਾ ਆਰਗੂਮੈਂਟ ਪੂਰਾ ਕਰਨ ਦੇ ਲਈ ਇੱਕ ਲਾਰਾ ਲਾ ਰਹੇ ਹੈ, ਤੁਸੀਂ ਐਸਐਸਪੀ ਸਾਹਿਬ ਦੇ ਐਪਲੀਕੇਸ਼ਨ ਦੇ ਕੇ ਆਓ, ਮਿਲ ਕੇ ਆਓ। ਪਰ ਅਸੀਂ ਕਹਿੰਦੇ ਆ ਵੀ ਜਿਹੜਾ ਐਸਐਸਪੀ ਸਾਹਿਬ ਨੂੰ ਪੂਰਾ ਇਸ ਮੈਟਰ ਦਾ ਪਤਾ ਹੈ, ਧਿਆਨ ਹੈ, ਕਿਉਂਕਿ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਇੱਥੋਂ ਦਾ ਡੀਐਸਪੀ ਹੈ, ਐਸਐਚਓ ਹੈ, ਜਿਹੜੀ ਉਹ ਸਹੀ ਪ੍ਰੋਪਰ ਗੱਲ ਹੈ ਨਾ, ਉਹ ਉਰੇ ਦੇ ਹਾਲਾਤ ਨਹੀਂ ਦੱਸ ਰਿਹਾ ਉੱਥੇ ਐਸਐਸਪੀ ਸਾਹਿਬ ਨੂੰ। ਸੋ ਸਾਡੀ ਬੇਨਤੀ ਹੈ ਕਿ ਇਹ ਪਰਚੇ ਆ ਜਿਹੜੇ ਜਲਦ ਰੱਦ ਕਰ ਦਿੱਤੇ ਜਾਣ, ਅਸੀਂ ਨਹੀਂ ਐਸਐਸਪੀ ਸਾਹਿਬ ਦੇ ਪਹੁੰਚਦੇ।
ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਮੈਂ ਮੈਂ ਜਸਪਾਲ ਸਿੰਘ ਦੇਹਲਾ, ਮੌਜੂਦਾ ਸਰਪੰਚ।
ਅ, ਧਰਨਾ ਲਾਇਆ ਹੈ ਮੂਨਕ ਥਾਣੇ ਅੱਗੇ, ਮਾਮਲਾ ਕੀ ਹੈ?
ਇਹ ਜੀ ਅ, ਪਿਛਲੇ ਦੋ ਮਹੀਨਿਆਂ ਤੋਂ ਅ, ਜਿਹੜਾ ਹੈ ਪੁਲਿਸ ਪ੍ਰਸ਼ਾਸਨ ਨੇ ਇੱਕ ਧੀ ਨੂੰ ਇਨਸਾਫ ਦਿਵਾਉਣ ਵਾਸਤੇ ਪਿੰਡ ਵਾਸੀਆਂ ਨੇ ਉਹਦੇ ਨਾਲ ਖੜੇ, ਪਰੰਤੂ ਉਹਨਾਂ ਤੇ ਜਿਹੜੇ ਬੰਦੇ ਨਾਲ ਖੜੇ ਉਹਨਾਂ ਤੇ ਜਿਹੜੇ ਝੂਠੇ ਪਰਚੇ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਪਾਏ ਗਏ। ਅ, ਇਸ ਲਈ ਉਹ ਪਰਚਿਆਂ ਨੂੰ ਰੱਦ ਕਰਾਉਣ ਦੇ ਵਾਸਤੇ, ਉਹ ਧੀ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜਾ ਇੱਥੇ ਸਾਰਾ ਪਿੰਡ ਔਰ ਸਿੱਧੂਪੁਰ ਜਥੇਬੰਦੀ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਸਾਰੇ ਪਿੰਡ ਵਾਸੀ ਇੱਥੇ ਪਹੁੰਚੇ।
ਮਾਮਲਾ ਕੀ ਸੀਗਾ ਉਹ?
ਮਾਮਲਾ ਇਹ ਸੀ ਜੀ, ਅ, ਗੁਰਚਰਨ ਸਿੰਘ ਨਾਂ ਦਾ ਬੰਦਾ ਹੈ, ਉਹਨੇ ਆਪਣੀ ਨੂੰਹ ਨੂੰ ਘਰੋਂ ਕੱਢ ਰੱਖਿਆ ਸੀ। ਅਗਰ ਉਹ ਆ ਕੇ ਉੱਥੇ ਰਹਿਣ ਲੱਗੀ ਤਾਂ ਅ, ਪੁਲਿਸ ਦੀ ਸਹਿ ਤੇ ਉਹਨੂੰ ਜਿਹੜਾ ਘਰੋਂ ਬਾਹਰ ਕੱਢਿਆ ਗਿਆ ਤੇ ਪਿੰਡ ਵਾਸੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਕਿਹਾ ਵੀ ਜਦ ਇਹ ਇੱਥੇ ਵਿਆਹੀ ਆਈ ਹੈ ਤਾਂ ਇਹਦਾ ਇੱਥੇ ਰਹਿਣ ਦਾ ਹੱਕ ਬਣਦਾ, ਤਾਂ ਉਹਨੂੰ ਇੱਕ ਦਸ ਫੁੱਟ ਦਾ ਇੱਕ ਕਮਰਾ ਦਵਾਇਆ ਗਿਆ। ਉਹ ਦਸ ਫੁੱਟ ਦਾ ਕਮਰਾ ਦਿਵਾਉਣ ਤੇ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਹੈ ਅ, ਮੌਜੂਦਾ ਸਰਪੰਚ ਔਰ ਸਾਬਕਾ ਸਰਪੰਚ ਕਈ ਤੇ ਹੋਰ ਮੌਜੂਦ ਬੰਦਿਆਂ ਤੇ ਜਿਹੜੇ ਉਹ ਪਰਚੇ ਜਿਹੜੇ ਆ ਉਹਨਾਂ ਨੇ ਦਰਜ ਕਰ ਦਿੱਤੇ।
ਹਾਂਜੀ ਸਰ, ਇੱਕ ਥਾਣੇ ਅੱਗੇ ਪੱਕਾ ਧਰਨਾ ਲਾਇਆ ਗਿਆ, ਮਾਮਲਾ ਕੀ ਹੈ?
ਇਹ ਮਾਮਲਾ ਹੈ ਜੀ, ਕੋਈ ਗੁਰਚਰਨ ਸਿੰਘ ਆ, ਪੁੱਤਰ ਬਚਨ ਸਿੰਘ, ਦੇਹਲਾਂ ਪਿੰਡ ਦਾ ਹੈਗਾ ਸਰ। ਇਹਦੀ ਇਹਦੀ ਨੂੰਹ ਹੈਗੀ ਆ ਅ, ਗਗਨਦੀਪ ਕੌਰ, ਉਹਦੇ ਨਾਲ ਕੋਈ ਆਪਸ 'ਚ ਇਹਨਾਂ ਦਾ ਪਰਿਵਾਰਕ ਜ਼ਮੀਨ ਦਾ ਕੋਈ ਡਿਸਪਿਊਟ ਹੈ। ਇਹਦੇ ਘਰ ਬੇਟੇ ਦੀ ਡੈਥ ਹੋਈ ਵੀ ਹੈ ਅਤੇ ਇਹ ਤਿੰਨ ਚਾਰ ਮਹੀਨਿਆਂ ਤੋਂ ਇਹਨਾਂ ਦਾ ਹੁਣ ਚੱਲ ਰਿਹਾ ਉੱਥੇ, ਜਿਹਦੇ ਸੰਬੰਧ 'ਚ ਇਹ ਕਿਤੇ ਉੱਥੇ ਆਏ ਸੀ ਗਗਨਦੀਪ ਪਾਰਟੀ, ਇਹਨਾਂ ਦਾ ਆਪਸ 'ਚੋਂ ਤਕਰਾਰ ਹੋ ਗਿਆ ਉੱਥੇ, ਉਹਦੇ ਬਿਆਨ 'ਤੇ ਪਰਚਾ ਹੋਇਆ ਗੁਰਚਰਨ ਸਿੰਘ ਦੇ ਤਿੰਨ ਸੌ ਸੱਤ ਵਗੈਰਾ ਦਾ। ਉਸ ਤੋਂ ਬਾਅਦ ਜਦੋਂ ਹੋ ਗਿਆ, ਪੁਲਿਸ ਤਫਤੀਸ਼ ਦੇ ਸੰਬੰਧ 'ਚ ਗਈ, ਇਹ ਮੁੜ ਕੇ ਪੁਲਿਸ ਦੇ ਗਲ ਪੈ ਗਏ। ਉਹਦੇ ਸੰਬੰਧ 'ਚ ਇੱਕ ਹੋਰ ਨੰਬਰ ਆ ਇੱਕ ਸੌ ਛਿਹੱਤਰ ਬਟਾ ਪੱਚੀ ਮੁਕੱਦਮਾ ਦਰਜ ਹੋਇਆ ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ ਵਗੈਰਾ ਦਾ ਜੀ। ਉਹਦੇ ਸੰਬੰਧ 'ਚ ਹੁਣ ਇਹ ਕਹਿੰਦੇ ਵੀ ਸਾਡੇ ਜਿਹੜਾ ਸਾਡੇ ਮੁਕੱਦਮੇ ਗਲਤ ਹੋਏ ਆ, ਸਾਡਾ ਮੁਕੱਦਮੇ ਕੈਂਸਲ ਕੀਤੇ ਜਾਣ ਜੀ। ਉਹਦੇ ਸੰਬੰਧ 'ਚ ਇਹਨਾਂ ਨੇ ਧਰਨਾ ਲਾਇਆ ਜੀ।
ਕੋਈ ਗੱਲਬਾਤ ਹੋਈ ਹੈ ਜੀ?
ਇਹਨਾਂ ਨਾਲ ਗੱਲ ਹੋਈ ਸੀ, ਇਹਨਾਂ ਨੂੰ ਸਮਝਾਇਆ ਸੀ ਅਸੀਂ ਵੀ ਤੁਸੀਂ ਆਪਦਾ ਕੋਈ ਰਿਟਨ 'ਚ ਕੋਈ ਸਟੇਟਮੈਂਟ ਵਗੈਰਾ ਜਾਂ ਕੋਈ ਦਰਖਾਸਤ ਵਗੈਰਾ ਦਿਓ ਸਾਡੇ ਕੋਲੇ, ਆਪਾਂ ਉਹਦੀ ਪੜਤਾਲ ਕਰ ਲੈਣਾ, ਜੋ ਜਾਇਜ਼ ਹੋਏ ਉਹ ਆਪਾਂ ਕਰ ਦਾਂਗੇ।
ਧਰਨਾ ਪੱਕਾ ਲਗਾਤਾ, ਤਿੰਨ ਫਰਵਰੀ ਦਾ ਵੀ ਪ੍ਰੋਗਰਾਮ ਉਲੀਕਤਾ ਜੀ।
ਉਹ ਪਤਾ ਲੱਗਿਆ, ਕੋਈ ਗੱਲ ਨਹੀਂ, ਉਸ ਹਿਸਾਬ ਨਾਲ ਆਪਾਂ ਤਾਂ ਇਹਨਾਂ ਨੂੰ ਸਮਝਾ ਰਹੇ ਹਾਂ ਵੀ ਅਮਨ ਕਾਨੂੰਨ ਨੂੰ ਵੀ ਆਪਦੇ ਹੱਥ 'ਚ ਨਹੀਂ ਲੈਣਾ ਚਾਹੀਦਾ ਗਾ। ਤੁਹਾਡੀ ਪ੍ਰੋਪਰ ਜੋ ਵੀ ਤੁਸੀਂ ਕਹੋਗੇ ਉਹਦੀ ਸੁਣਵਾਈ ਕਰਨ ਨੂੰ ਅਸੀਂ ਤਿਆਰ ਹੈਗੇ ਹਾਂ।
ਠੀਕ ਹੈ ਸਰ।